ਅੱਜ ਇੱਕ ਸੌ ਸਾਲ ਪੁਰਾਣੀ ਬਿਲਡਿੰਗ, ਜੋ ਸੌ ਸਾਲ ਪਹਿਲਾਂ ਵੀ ਗਾਵਾਂ ਦੀ, ਪਸ਼ੂਆਂ ਦੀ ਡੇਅਰੀ ਬਣਾਈ ਗਈ ਸੀ, ਉਹ ਵੇਖਣ ਵਾਸਤੇ ਗਏ, ਜਿੱਥੇ ਬਹੁਤ ਜ਼ਿਆਦਾ ਤੇ ਗਾਵਾਂ ਨਹੀਂ ਸਨ, ਪਰ ਜਿੰਨੀਆਂ ਵੀ ਸਨ ਬਹੁਤ ਵਧੀਆ ਸਨ, ਜਿਨ੍ਹਾਂ ਨੂੰ ਆ ਸੁੱਕੇ ਪੱਠੇ ਪਾਏ ਜਾਂਦੇ ਆ, ਸੁੱਕਾ ਘਾਹ ਹੀ, ਹਰਿਆ ਨਹੀਂ ਪਾਉਂਦੇ, ਸੁੱਕਾ ਹੀ ਪਾਉਂਦੇ ਆ। ਅਤੇ ਇਹ ਜਿਹੜੀਆਂ ਗਾਵਾਂ ਬੱਝੀਆਂ ਹੋਈਆਂ ਸਾਹਮਣੇ ਬਾਹਰ, ਇਹ ਦੁੱਧ ਵਾਲੀਆਂ ਗਾਵਾਂ ਨੇ। ਇਹ ਸਾਰੀਆਂ ਦੁੱਧ ਦਿੰਦੀਆਂ ਅਤੇ ਦੁੱਧ ਪੰਜਾਹ ਕਿੱਲੋ ਤੋਂ ਘੱਟ ਕੋਈ ਨਹੀਂ। ਉਹਨਾਂ ਮੈਨੂੰ ਦੱਸਿਆ ਪੰਜਾਹ ਲੀਟਰ ਤੋਂ ਘੱਟ ਦੁੱਧ ਕੋਈ ਗਾਂ ਨਹੀਂ ਦਿੰਦੀ। ਸੱਠ ਹੋਏਗੀ, ਪਚਵੰਜਾ ਹੋਏਗੀ। ਏਡੀਆਂ ਏਡੀਆਂ ਵੱਡੀਆਂ ਭਾਰੀਆਂ ਗਾਵਾਂ ਅਤੇ ਪੱਖੇ ਇਹਨਾਂ ਦੇ ਉੱਤੇ ਲੱਗੇ ਦੇਖੇ ਮੈਂ ਵੀ ਏਡੇ ਏਡੇ ਵੱਡੇ ਪੱਖੇ, ਇੰਨੀਆਂ ਵੱਡੀਆਂ ਵੱਡੀਆਂ ਮੋਟਰਾਂ ਪੱਖਿਆਂ ਦੇ ਵਿੱਚ ਲੱਗੀਆਂ ਹੋਈਆਂ ਅਤੇ ਏਡੀ ਵੱਡੀ ਡੇਅਰੀ ਦੇ ਵਿੱਚ ਦੋ ਕੁ ਪੱਖੇ ਲਾਏ ਇਹਨਾਂ, ਜਿਹੜੀਆਂ ਜਿਹੜੇ ਸਾਰੀਆਂ ਗਾਵਾਂ ਨੂੰ ਮਤਲਬ ਹਵਾ ਦੇਈ ਜਾਂਦੇ ਆ। ਇੰਨੀ ਸਫਾਈ ਨਹੀਂ ਸੀ ਹੈਗੀ। ਇਟਲੀ ਦੇ ਵਿੱਚ ਇਹ ਵੇਖਿਆ ਜਾਵੇ, ਸਫਾਈ ਭਾਵੇਂ ਆਪਣੇ ਆਪ ਹੀ ਹੁੰਦੀ ਆ, ਪਰ ਮੈਨੂੰ ਇੱਥੇ ਲੱਗਿਆ ਵੇਖਣ ਨੂੰ ਵੀ ਗਾਵਾਂ ਦਾ ਨਾ ਕੋਈ ਵ ਐਡਾ ਵਧੀਆ ਨਿਜ਼ਾਮ ਨਹੀਂ ਸੀ ਹੈਗਾ। ਵਧੀਆ ਤਰੀਕੇ ਨਾਲ ਗੋਹਾ ਸਾਰਾ ਥੱਲੇ ਤੁਰਿਆ ਫਿਰਦਾ, ਭਾਵੇਂ ਸਫਾਈ ਮਸ਼ੀਨਾਂ ਦੇ ਨਾਲ ਆਪਣੇ ਆਪ ਹੀ ਮਸ਼ੀਨ ਜਿਹੜੀ ਹੈ ਉਹ ਗੋਹਾ ਅੰਦਰੋਂ ਬਾਹਰ ਜਿੰਨਾ ਵੀ ਹੁੰਦਾ ਫਰਸ਼ 'ਤੇ ਉਹ ਲੈ ਆਉਂਦੀ ਹੈ ਅਤੇ ਉਹ ਆਪੇ ਹੀ ਆ ਦੇਖੋ ਹੌਲੀ ਹੌਲੀ ਚੱਲਦੀ ਹੈ ਰੁਕ ਰੁਕ ਕੇ, ਜਿਵੇਂ ਇਹਨੇ ਚੱਲੀ ਜਾਣਾ, ਚੌਵੀ ਘੰਟੇ ਚੱਲ ਚੱਲਦੀ ਰਹਿੰਦੀ ਆ ਇਹ, ਸਫਾਈ ਇੱਦਾਂ ਕਰਦੀ ਰਹਿੰਦੀ ਆ। ਜਾਂ ਅੰਦਰੋਂ ਥੋੜ੍ਹਾ ਜਿਹਾ ਸਿਸਟਮ ਉਹਨਾਂ ਦਾ ਖਰਾਬ ਹੋਇਆ ਹੋਏਗਾ, ਦੂਸਰੇ ਪਾਸੇ ਤੋਂ ਇਹ ਚੱਲ ਰਹੀ ਆ ਮਸ਼ੀਨ ਵੀ ਇੱਥੋਂ ਹੌਲੀ ਹੌਲੀ ਅੱਗੇ ਲਿਜਾ ਕੇ ਆਪਣੇ ਆਪ ਗੋਹਾ ਚੁੱਕ ਕੇ ਸੁੱਟਣ ਦੀ ਲੋੜ ਨਹੀਂ ਪੈਂਦੀ, ਮਸ਼ੀਨ ਆਪੇ ਹੀ ਬਾਹਰ ਲੈ ਆਉਂਦੀ ਹੈ ਅਤੇ ਅਗਲੇ ਬੰਨੇ ਇਹ ਖੇਤਾਂ ਵਾਲੇ ਪਾਸੇ ਇੱਕ ਵੱਡਾ ਢੇਰ ਲੱਗੀ ਜਾਂਦਾ। ਹੌਲੀ ਹੌਲੀ ਜਿੰਨਾ ਵੀ ਗੋਹਾ ਹੁੰਦਾ ਇੱਥੇ ਆਣ ਕੇ ਇਕੱਠਾ ਹੋਈ ਜਾਂਦਾ। ਇਹ ਡੇਅਰੀ ਬਣਾਈ ਹੈ। ਬਾਹਰ ਤਾਂ ਬੜਾ ਖੁੱਲ੍ਹਾ ਮੌਸਮ ਹੈ, ਬੜਾ ਵਧੀਆ ਵਾ। ਜਦੋਂ ਦੁੱਧ ਵੀ ਚੋਂਦੇ ਆ ਨਾ, ਉਦੋਂ ਵੀ ਆਪਣੇ ਆਪ ਹੀ ਉਹ ਮਸ਼ੀਨਾਂ ਮਤਲਬ ਲਾ ਕੇ ਅਤੇ ਆਪਣੇ ਆਪ ਦੁੱਧ ਵੱਡੇ ਟੈਂਕ ਵਿੱਚ ਇੱਕ ਬੰਨੇ ਇਕੱਠਾ ਸ਼ੁ ਹੋਣਾ ਸ਼ੁਰੂ ਹੋਈ ਜਾਂਦਾ ਵਾ। ਅਤੇ ਇੱਕ ਜਿਹੜੀ ਗੱਲ ਮੈਨੂੰ ਇਹ ਉਹ ਤਾਂ ਤੁਹਾਨੂੰ ਆਪਣੇ ਇੱਥੇ ਪੱਠੇ ਹਰੇ ਪਾਉਂਦੇ ਆ, ਪਰ ਇਹਨਾਂ ਨੇ ਨਾ ਆਹ ਖੇਤ ਵਿੱਚ ਜਿਵੇਂ ਕਟਰ ਮਾਰਦੇ ਨੇ ਆਪਾਂ ਘਾਹ ਕੱਟਣ ਵਾਸਤੇ, ਇਹ ਘਾਹ ਜਾਂ ਕੁਝ ਪੱਠੇ ਸ਼ਟਾਲਾ ਵਗੈਰਾ ਬਰਸੀਨ ਥੋੜ੍ਹਾ ਬਹੁਤਾ ਰਲਿਆ ਮਿਲਿਆ, ਉਹਨੂੰ ਕਟਰ ਮਾਰ ਦਿੰਦੇ ਆ। ਜਦੋਂ ਸੁੱਕ ਜਾਂਦਾ ਅਤੇ ਉਹਦੀਆਂ ਵੱਡੀਆਂ ਵੱਡੀਆਂ ਆਹ ਗੱਠਾਂ ਬਣਾ ਕੇ ਇੱਦਾਂ ਅਤੇ ਇਹ ਰੱਖ ਲੈਂਦੇ, ਸਾਂਭ ਲੈਂਦੇ ਆ। ਅਤੇ ਬਾਰਾਂ ਮਹੀਨੇ ਚੌਵੀ ਦਿਨ ਇਹ ਇਹੀ ਮਤਲਬ ਹਾੜ ਸਿਆਲ ਇਹਨਾਂ ਦਾ ਖਾਣਾ। ਅਤੇ ਦੁੱਧ ਵਾਸਤੇ ਉਹਨੂੰ ਫੀਡ ਪਾਈ ਜਾਂਦੀ ਆ, ਇਹਦੇ ਉੱਤੇ ਹੀ ਫੀਡ ਪਾ ਦਿੰਦੇ ਆ ਜਿਹੜੀ ਇਹਨਾਂ ਨੇ ਬਣਾਈ ਆ ਵੀ ਗਾਵਾਂ ਦਾ ਦੁੱਧ ਜਿਹੜਾ ਉਹ ਘਟੇ ਨਾ, ਦੁੱਧ ਬਰਾਬਰ ਰਹੇ। ਅਤੇ ਦੁੱਧ ਵਾਸਤੇ ਉਹ ਫੀਡ ਜਿਹੜੀ ਉਹ ਵੀ ਇੱਥੇ ਵੀ ਇਹਨਾਂ ਨੂੰ ਮਿਣਤੀ ਗਿਣਤੀ ਨਾਲ ਪਾਈ ਜਾਂਦੀ ਹੈ। ਅਤੇ ਮੈਂ ਆਹ ਸਿੰਘ ਨੂੰ ਪੁੱਛਿਆ ਵੀ ਇਹ ਪੱਠੇ ਆ ਪਾਉਂਦੇ ਤੁਸੀਂ, ਵੀ ਇਹ ਪੱਠੇ ਪਾਉ? ਕਹਿੰਦੇ ਨਹੀਂ, ਪੱਠੇ ਨਹੀਂ ਗੇ, ਚਾਰਾ ਨਹੀਂ ਆ, ਇਹ ਆ ਸੁੱਕ ਥੱਲੇ ਪਾਈ ਜਾਂਦੀ ਗਾਵਾਂ ਦੇ, ਮਤਲਬ ਸੁੱਕਾ ਥਾਂ ਕਰਨ ਵਾਸਤੇ। ਅਤੇ ਆਹ ਪਏ ਜਿਹੜਾ ਇੱਧਰ ਗੱਠ ਪਈ ਆ ਨਾ ਸਾਫ਼ ਜਿਹੀ, ਇਹ ਪੱਠੇ ਆ, ਇਹ ਖਾਣ ਵਾਸਤੇ ਚਾਰਾ ਆ ਇਹਨਾਂ ਦਾ। ਆਹ ਬਿਲਡਿੰਗ ਆ ਸੌ ਸਾਲ ਤੋਂ ਵੱਧ ਪੁਰਾਣੀ, ਜਿੱਥੇ ਆਹ ਗਾਵਾਂ ਬੱਝੀਆਂ ਨੇ। ਇੱਧਰ ਜਿਹੜੀਆਂ ਗਾਵਾਂ ਬੱਝੀਆਂ ਹੋਈਆਂ ਇਹ ਸੂਣ ਵਾਲੀਆਂ ਨੇ, ਇਹ ਦੁੱਧ ਨਹੀਂ ਦਿੰਦੀਆਂ। ਜਿਹੜੀਆਂ ਬਾਹਰ ਵੇਖੀਆਂ ਉਹੀ ਦੁੱਧ ਦਿੰਦੀਆਂ ਸਨ। ਆਹ ਦੋ ਦੋ ਤਿੰਨ ਚਾਰ ਚਾਰ ਦਿਨਾਂ ਦੇ ਆ ਬੱਚੇ ਆ ਦੋ ਇੱਥੇ ਬੱਧੇ ਹੋਏ, ਕਿੱਦਾਂ ਭੁੜਕਦੇ ਪਏ ਆ ਵੀ ਕੋਈ ਇਹਨਾਂ ਨੂੰ ਛੱਡ ਦੇ, ਖੋਲ੍ਹ ਦੇ, ਪਰ ਖੋਲ੍ਹਣਾ ਕਿਹਨੇ ਆ ਵਿਚਾਰਿਆਂ ਨੂੰ, ਖੋਲ੍ਹਦੇ ਨਹੀਂ ਇਹਨਾਂ ਨੂੰ, ਇਹ ਬੜੀ ਮਾੜੀ ਗੱਲ ਆ। ਆਹ ਗਾਵਾਂ ਸੂਣ ਵਾਲੀਆਂ ਨੇ ਕੁਝ, ਇੱਕ ਸੂਈ ਇਹਨਾਂ ਚੋਂ ਗਾਂ, ਉਹ ਜਿਹੜੀ ਵੱਡੀ ਗਾਂ ਆ ਨਾ ਆਹ ਲਾਲ ਰੰਗ ਦੀ, ਇਹ ਸੂਈ ਸੀ, ਪਰ ਇਹਨੇ ਕਹਿੰਦੇ ਮਰਿਆ ਹੀ ਬੱਚਾ ਦਿੱਤਾ, ਬੱਚਾ ਇਹਦਾ ਮਰਿਆ ਹੀ ਹੋਇਆ ਜਿਹੜਾ ਉੱਧਰ ਬਾਹਰ ਉੱਦਾਂ ਹੀ ਸੁੱਟਿਆ। ਅਤੇ ਗਾਵਾਂ ਬੜੀਆਂ ਬੜੀਆਂ ਵੱਡੀਆਂ ਆ, ਬਸ ਇੱਕ ਬਿਜ਼ਨਸ ਤੌਰ 'ਤੇ ਤੁਸੀਂ ਲਾ ਲਓ ਵੀ ਜਿਵੇਂ ਇੱਥੇ ਹੀ ਰਹਿਣਾ ਇਹਨਾਂ ਨੇ। ਥੱਲੇ ਚੱਲ ਸੁੱਕਾ ਥਾਂ ਵਾ, ਅੰਦਰ ਤਾਂ ਸਾਫ਼ ਸਫਾਈ ਆ, ਪਰ ਬਾਹਰ ਜਿਵੇਂ ਤੁਸੀਂ ਵੇਖਿਆ ਕੋਈ ਐਡੀ ਸਾਫ਼ ਸਫਾਈ ਬਾਹਰ ਨਹੀਂ ਸੀ ਨਜ਼ਰ ਆਉਂਦੀ। ਗਾਵਾਂ ਵੇਖੋ ਇੱਥੇ। ਜਿਹੜੀ ਗੱਲ ਮੈਨੂੰ ਥੋੜ੍ਹਾ ਜਿਹਾ ਜਿਹੜੀ ਨੇ ਦੁ- ਦਿਲ ਦੁਖਾਇਆ ਨਾ ਮੇਰਾ, ਉਹ ਤੁਹਾਨੂੰ ਮੈਂ ਬਾਅਦ ਵਿੱਚ ਦੱਸਦਾ। ਗਾਵਾਂ ਚੱਲ ਠੀਕ ਹੈ, ਬਿਲਡਿੰਗ ਵੀ ਪੁਰਾਣੀ ਹੈ, ਸੌ ਸਾਲ ਤੋਂ ਪਹਿਲਾਂ ਕਹਿੰਦੇ ਇੱਥੇ ਡੇਅਰੀ ਹੋਇਆ ਕਰਦੀ ਸੀ, ਬਣਾਈ ਗਈ ਸੀ, ਅਤੇ ਹੁਣ ਵੀ ਇਹ ਉਹੀ ਬਿਲਡਿੰਗ ਜਿਹੜੀ ਹੈ ਹੁਣ ਤੱਕ ਚੱਲ ਰਹੀ ਹੈ, ਇਟਲੀ ਦੇ ਵਿੱਚ ਆ ਇਹ। ਬਾਹਰ ਵੱਡੇ ਵੱਡੇ ਪੱਖੇ ਸੀ ਅਤੇ ਇੱਥੇ ਹੁਣ ਚੱਲ ਇਹਨਾਂ ਨੇ ਛੋਟੇ ਪੱਖੇ ਲਾਏ ਆ। ਵੀ ਅੱਜ ਕੱਲ੍ਹ ਜਿਵੇਂ ਇੰਡੀਆ 'ਚ ਗਰਮੀ ਆ ਨਾ, ਇਟਲੀ 'ਚ ਵੀ ਗਰਮੀ ਆ।
ਠੰਡ ਨਹੀਂ, ਗਰਮੀ ਆ ਜ਼ਿਆਦੀ, ਜ਼ਿਆਦੀ ਵੀ ਨਹੀਂ ਗਰਮੀ ਜਾਣੀ ਕਿ, ਅਤੇ ਠੰਡ ਵੀ ਨਹੀਂ ਗੀ, ਪਰ ਹੈਗੀ ਗਰਮੀ ਸੀ। ਅਤੇ ਇੱਧਰ ਆਹ ਜਿਹੜੀਆਂ ਇਹ ਵੱਛੀਆਂ ਨੇ ਘੱਟ ਉਮਰ ਦੀਆਂ, ਅਤੇ ਉਹ ਪਰਲੇ ਦੂਜੇ ਪਾਸੇ ਜਿਹੜੀਆਂ ਉਹ ਗਾਵਾਂ ਨੇ ਸੂਣ ਵਾਲੀਆਂ। ਹੁਣ ਜਿੱਥੇ ਆਪਾਂ ਚੱਲੇ ਆ ਨਾ, ਸਿੰਘ ਸਾਹਿਬ ਕਹਿੰਦੇ ਵੀ ਆਓ ਮੈਂ ਤੁਹਾਨੂੰ ਵਿਖਾਉਣਾ ਵਾ ਜਿਹੜੀਆਂ ਤਾਜ਼ੀਆਂ ਸੂਈਆਂ ਅਤੇ ਉਹਨਾਂ ਦੀਆਂ ਵੱਛੀਆਂ। ਆਹ ਵੱਛਾ ਜਿਹੜਾ ਮਰਿਆ ਹੋਇਆ ਸੀ, ਗਾਂ ਨੇ ਦਿੱਤਾ। ਅਤੇ ਹੁਣ ਇੱਥੇ ਜਿੱਥੇ ਚੱਲੇ ਆ ਨਾ ਆਪਾਂ, ਆਹ ਵੇਖੋ, ਆਹ ਵਿਚਾਰੀਆਂ ਵੱਛੀਆਂ ਇਹਦੇ ਵਿੱਚ ਜਿਵੇਂ ਤਾੜੇ ਨਹੀਂ ਹੁੰਦੇ, ਕੁੱਕੜ ਤਾੜੇ ਹੁੰਦੇ ਆ, ਆਹ ਇੱਧਰ ਇਸ ਬੰਨੇ ਵੱਛੇ ਆ, ਚਿੱਟਾ ਜਿਹਾ ਵੱਛਾ ਆ, ਇਹਦੇ ਵਿੱਚ ਹੀ ਰਹਿਣਾ ਵੀ ਇਹਨੇ। ਇਹ ਬੜੀ ਮੈਨੂੰ ਥੋੜ੍ਹੀ ਗੱਲ ਨਾ ਹੋਰ ਤਰ੍ਹਾਂ ਦੀ ਲੱਗੀ। ਇਹ ਵੱਛੇ ਆ, ਵੱਛਿਆਂ ਨੂੰ ਕਹਿੰਦੇ ਅਸੀਂ ਵੇਚ ਦਿੰਦੇ ਹਾਂ, ਮਾਲਕ ਜਿਹੜੇ ਵੱਛਿਆਂ ਨੂੰ ਵੇਚ ਦਿੰਦੇ ਆ, ਵੱਛੀਆਂ ਰੱਖ ਲੈਂਦੇ ਆ। ਵੱਛੇ ਬਸ ਥੋੜ੍ਹੇ ਦਿਨਾਂ ਤੱਕ ਹੀ ਇਹਨਾਂ ਨੇ ਮਹੀਨਾ ਮਹੀਨਾ ਹੋਰ ਰੱਖਣੇ, ਮੱਛ ਵੱਛੇ ਵੇਚਦੇ ਨੇ। ਇੱਥੇ ਹੀ ਇਹਨਾਂ ਨੂੰ ਦੁੱਧ, ਇੱਥੇ ਹੀ ਇਹਨਾਂ ਨੂੰ ਖੁਰਾਕ, ਇਹ 'ਚੋਂ ਬਾਹਰ ਹੀ ਨਹੀਂ ਕੱਢਣਾ, ਨਾ ਦਿਨੇ ਨਾ ਰਾਤ। ਮਤਲਬ ਲਗਾਤਾਰ ਕਈ ਮਹੀਨੇ ਅੰਦਰ ਹੀ ਰਹਿਣਾ ਇਹਨਾਂ ਨੇ, ਗੋਹਾ ਸਾਫ਼ ਕਰ ਦੇਣਾ, ਬਾਹਰ ਨਹੀਂ ਇਹਨਾਂ ਵਿਚਾਰਿਆਂ ਨੂੰ ਕੱਢਣਾ। ਪਤਾ ਨਹੀਂ ਮੈਟਲ ਜਿਹੇ ਦੇ ਬਣੇ ਆਹ ਘੋਰਨੇ ਜਿਹੇ ਨੇ ਛੋਟੇ ਛੋਟੇ, ਜਿਵੇਂ ਕੈਦੀ ਨਹੀਂ ਕੈਦ ਕੀਤੇ ਹੁੰਦੇ, ਇਹਦੇ ਵਿੱਚ ਹੀ ਰਹਿਣਾ। ਗਾਵਾਂ ਥੱਲੇ ਤੇ ਪਾਉਂਦੇ ਹੀ ਨਹੀਂ ਵੱਛਿਆਂ ਬੱਚਿਆਂ ਨੂੰ, ਉੱਦਾਂ ਹੀ ਗਾਵਾਂ ਚੋਂਦੇ ਆ ਬਿਨਾਂ ਵੱਛਿਆਂ ਤੋਂ ਹੀ ਛੱਡਣ ਤੋਂ। ਇਹਨਾਂ ਨੂੰ ਦੁੱਧ ਖੁਰਾਕ ਇੱਥੇ ਹੀ ਮਿਲ ਜਾਣੀ ਆ ਅਤੇ ਇੱਥੋਂ ਹੀ ਇਹਨਾਂ ਨੂੰ ਮਤਲਬ ਕਿ ਕਈ ਮਹੀਨੇ ਲਗਾਤਾਰ ਇਹਨਾਂ ਦੱਸਿਆ ਵੀ ਇਹਨਾਂ ਨੇ ਇਹਦੇ ਵਿੱਚ ਹੀ ਰਹਿਣਾ, ਇਹਦੇ ਚੋਂ ਬਾਹਰ ਨਹੀਂ ਇਹਨਾਂ ਨੇ ਨਿਕਲਣਾ, ਅੰਦਰ ਹੀ ਰਹਿਣਾ। ਇਹ ਗੱਲ ਥੋੜ੍ਹੀ ਜਿਹੀ ਦੁੱਖ ਦੇਣ ਵਾਲੀ ਸੀ, ਪਰੇਸ਼ਾਨੀ ਦੇਣ ਵਾਲੀ ਸੀ ਵੀ ਮੈਂ ਸਾਡੇ ਚੱਲ ਭਾਵੇਂ ਇੱਕ ਦੋ ਗਾਵਾਂ ਵੱਛੀਆਂ ਘੱਟ ਦੁੱਧ ਵਾਲੀਆਂ ਵੱਧ ਵਾਲੀਆਂ, ਪਰ ਬਾਹਰ ਖੁੱਲ੍ਹੇ ਡੁੱਲੇ ਥਾਂ 'ਤੇ ਵੱਛੇ ਭੱਜੇ ਫਿਰਦੇ ਆ, ਥੋੜ੍ਹਾ ਸੁੱਖ ਨਾਲ ਰਹਿੰਦੇ ਆ, ਖੁੱਲ੍ਹੀ ਹਵਾ 'ਚ ਰਹਿੰਦੇ ਆ। ਉਹਨਾਂ ਬੱਚਿਆਂ ਵੱਲ ਵੇਖ ਕੇ ਤਾਂ ਥੋੜ੍ਹਾ ਜਿਹਾ ਮਨ ਮੇਰਾ ਦੁਖੀ ਹੋਇਆ ਵੀ ਇਹ ਗੱਲ ਯਾਰ ਮਾੜੀ ਆ, ਇਹ ਗੱਲ ਨਾ ਥੋੜ੍ਹੀ ਸਹੀ ਨਹੀਂ ਹੈਗੀ, ਠੀਕ ਨਹੀਂ ਸੀ ਹੈਗੀ। ਚਲੋ ਬਾਕੀ ਆਪੋ ਆਪਣੇ ਦੇਸ਼ ਦਾ ਆਪੋ ਆਪਣੇ ਰਿਵਾਜ ਕਾਨੂੰਨ ਜਿੱਦਾਂ ਹੋਣ। ਆਹ ਫੀਡ ਪਈ ਸੀ ਜਿਹੜੀ ਪਾਉਂਦੇ ਨੇ ਬਸ।